ਲਾਉਣੀ ਆ ਕਿ ਨਾ? ਚਕਲਾ ਮਾਰ ਕੇ ਸਿਰ ਪਾੜ ਦੂੰਗਾ।
ਤੂੰ ਕੀ ਦਵਾਈ ਦਉਣੀ ਆ? ਠੀਕ ਹੋਣ ਨਾ ਹੋਣ, ਤੂੰ ਕੀ ਲੈਣਾਗਾ?
ਆ ਫੜ ਫੋਨ, ਠੀਕ ਆ? ਤੇਰੇ ਭਰਾ ਨੂੰ ਫੋਨ ਲਾ ਹੈਂਡ ਫ੍ਰੀ ਕਰਕੇ ਤੇ ਉਹਨੂੰ ਪੁੱਛ ਕੇ ਬੰਦਾ ਤੂੰ ਮਕਰਾਏਗਾ ਉਹ।
ਮਾਂ ਤੇ ਵੀਰੇ ਨੂੰ ਵੀ ਕੀ ਦੱਸਾਂ ਵੀ ਤੁਹਾਡੀ ਕੁੜੀ ਦੇ ਸੁਪਨੇ ਤਾਂ ਸਾਰੇ ਹੀ ਅਧੂਰੇ ਰਹਿ ਗਏ। ਸਤਿ ਸ਼੍ਰੀ ਅਕਾਲ ਵੀਰੇ।
ਹੋਰ ਸੁੱਖ, ਠੀਕ ਹੋ?
ਹੋ ਠੀਕ ਆ ਵੀ ਕਾਲੇ?
ਵਧੀਆ ਵਧੀਆ। ਬੜਾ ਗੇੜਾ ਮਾਰਿਆ ਅੱਜ ਤਾਂ, ਕਿਧਰੋਂ ਚੰਗਾ ਦਿਨ ਚੜ੍ਹਿਆ। ਲੈ, ਬੜਾ ਕੰਮ ਟੇਢਾ ਹੋਇਆ, ਫੋਨ ਵੀ ਬੰਦ ਹੋ ਗਿਆ। ਦਿਖਾਉਣਾ ਪਊ ਇਹਨੂੰ ਕੀ ਹੋ ਗਿਆ। ਨਾਲੇ ਇੱਕ ਵੇਲਾ ਕਰਾਤਾ ਨਾ ਸਾਰੇ ਬਾਗੇ। ਉਧਰੋਂ ਮਾਂ ਟੈਨਸ਼ਨ 'ਚ ਫੋਨ ਲਾ ਲਾ ਦੇਖੀ ਜਾਂਦੀ ਹੋਊਗੀ, ਨਾਲੇ ਕੰਮ ਨਹੀਂ ਬਣਿਆ, ਆਖੋ ਇੰਨਾ ਹਨੇਰਾ ਕਿਉਂ ਕਰਿਆ ਹੈ।
ਇਹਨਾਂ ਨੇ ਤਾਂ ਕਦੇ ਮੇਰੇ ਫੋਨ 'ਚ ਰਿਚਾਰਜ ਵੀ ਨਹੀਂ ਕਰਵਾ ਕੇ ਦਿੱਤਾ ਗਾ ਵੀ ਮੈਂ ਵੀਰੇ ਨੂੰ ਫੋਨ ਕਰਕੇ ਆਖਦਾ ਵੀ ਆਪਦਾ ਖਿਆਲ ਰੱਖੀ। ਚੱਲ ਵਾਹਿਗੁਰੂ ਆਪ ਜਾਣੀ ਜਾਣ।
ਕੀ ਬਣਾਈ ਨੇ ਮਾਂ?
ਆ ਗਿਆ ਪੁੱਤ ਤੂੰ? ਵੀ ਨਾ ਪੁੱਤ, ਤੇਰਾ ਫੋਨ ਲੱਗੇ ਕਿਹੜਾ ਵੇਲਾ ਹੋ ਗਿਆ, ਆਥਣ ਹੋ ਗਿਆ, ਥੱਕ ਗਈ ਫੋਨ ਲਾ ਲਾ ਤੈਨੂੰ।
ਹੁਣ ਤਾਂ ਮਾਂ ਲੋ ਹੋ ਗਿਆ ਸੀ, ਟਾਈਮ ਆਏ ਲੱਗ ਗਿਆ। ਉਹ ਅਫਸਰ ਕਿਰਾਂ ਉੱਠ ਕੇ ਵਗ ਗਿਆ ਪਤਾ ਨਹੀਂ ਕਿੱਥੇ, ਮੁੜ ਕੇ ਆਇਆ ਨਹੀਂ ਹੈਗਾ। ਮੈਂ ਡੀਕੀ ਗਿਆ, ਡੀਕ ਡੀਕ ਕੇ ਅੱਕ ਕੇ ਆ ਗਿਆ। ਮੈਂ ਤਾਂ ਪਹਿਲਾਂ ਸੋਚੀ ਜਾਂਦਾ ਸੀ ਮਾਂ ਮਾਂ ਹੀ ਟੈਨਸ਼ਨ ਲਈ ਜਾਂਦੀ ਹੋਣੀ ਵੀ ਇੰਨਾ ਕੁ ਵੇਲਾ ਹੋ ਗਿਆ, ਤਾਂ ਹੀ ਫਿਰ ਮੈਂ ਆ ਗਿਆ। ਉਹ ਤਾਂ ਹਜੇ ਕਹਿੰਦੇ ਸੀ ਅੱਧਾ ਘੰਟਾ ਬਹਿ ਜਾ।
ਨਾ ਪੁੱਤ, ਮੇਰਾ ਤਾਂ ਦਿਮਾਗ ਹੱਲਣ ਵਾਲਾ ਹੋ ਗਿਆ। ਤੂੰ ਕਮ ਸੇ ਕਮ ਮੈਨੂੰ ਤਾਂ ਦੱਸ ਦੇ ਫੋਨ ਲਾ ਕੇ ਵੀ ਮਾਂ ਮੈਨੂੰ ਤਾਂ ਇੰਨਾ ਟਾਈਮ ਲੱਗੂਗਾ।
ਫੋਨ ਤਾਂ ਮਾਂ ਮੈਂ ਤਾਂ ਲਾਵਾਂ ਜੇ ਟਾਈਮ ਲੱਗਿਆ ਹੋਵੇ, ਇੱਕ ਫੋਨ ਬੰਦ ਹੋ ਗਿਆ ਮੇਰਾ।
ਚੱਲ ਫੋਨ ਤਾਂ ਪੁੱਤ ਬੰਦ ਹੋ ਗਿਆ ਸੀ, ਤੂੰ ਟਾਈਮ ਨਾਲ ਆ ਜਾਂਦਾ, ਕੰਮ ਤਾਂ ਦੂਜੇ ਦਿਨ ਵੀ ਹੋ ਜਾਂਦਾ।
ਚੱਲ ਮਾਂ ਤੂੰ ਟੈਨਸ਼ਨ ਨਾ ਲਿਆ ਕਰ, ਤੂੰ ਰੋਟੀ ਬਣਾ ਲੈ ਤੇ ਮੈਂ ਨਹਾ ਲਾਂ।
ਚੱਲ ਠੀਕ ਹੈ ਪੁੱਤ, ਲਿਆਉਣੀ ਆ ਚੱਲ।
ਕੰਮ ਤਾਂ ਹੋ ਜੂ ਇੱਕ ਦਿਨ ਚ।
ਲੈ ਮੰਮੀ ਆ ਗਈ। ਸਤਿ ਸ਼੍ਰੀ ਅਕਾਲ ਮੰਮੀ। ਹੋਰ ਮੰਮੀ, ਪਿੰਡ ਸਾਰੇ ਠੀਕ ਸੀ ਮਾਮੇ ਵਰਗੇ?
ਤੂੰ ਕੀ ਦਵਾਈ ਦਉਣੀ ਆ? ਠੀਕ ਹੋਣ ਨਾ ਹੋਣ, ਤੂੰ ਕੀ ਲੈਣਾਗਾ?
ਆ ਗਈ ਮੰਮੀ?
ਹੋਰ ਗਰਮੀ ਵਾਲੀ ਆ।
ਬਹਿ ਜਾ ਮੰਮੀ, ਮੈਂ ਪਾਣੀ ਲੈ ਕੇ ਆਉਣੀ ਆ।
ਨਾ ਤੂੰ ਬਹਿ ਜਾ, ਛਾਪੀ ਲਿਆਊਗੀ, ਗਰਮੀ ਵਾਲੀ ਆ ਬਾਹਰ ਤਾਂ।
ਹੋਰ ਮੰਮੀ, ਸਾਰੇ ਮਾਮਾ ਮਾਮੀ ਹੋਰ ਠੀਕ ਸੀਗੇ?
ਹਾਂ ਪੁੱਤ, ਸਾਰੇ ਠੀਕ ਠਾਕ ਸੀ। ਤੂੰ ਵਧੀਆ ਰਹੀ ਗਰਮੀ ਤੋਂ?
ਆ ਲਓ ਮੰਮੀ ਪਾਣੀ।
ਲੈ ਝਾਟਾ ਤਾਂ ਢੱਕ ਲੈ, ਝਾਟਾ ਵੀ ਨਹੀਂ ਢੱਕਦੀ ਗੀ। ਕਿਵੇਂ ਰਹੀ ਮੇਰੇ ਮਗਰੋਂ ਇਹ?
ਮੰਮੀ, ਇਹਨੂੰ ਤਾਂ ਪੂਰੀ ਖੁੱਲ ਹੋ ਗਈ ਸੀਗੀ, ਇਹਨੂੰ ਤਾਂ ਐ ਸੀਗਾ ਹੁਣ ਮੈਨੂੰ ਕਿਸੇ ਨੇ ਕੁਝ ਕਹਿਣਾ ਹੀ ਨਹੀਂ, ਪਰ ਮੈਂ ਤੇ ਵੀਰੇ ਨੇ ਪੂਰੀ ਖਿੱਚ ਕੇ ਰੱਖੀ ਹੈ ਮੰਮੀ ਇਹ।
ਵਧੀਆ ਕਰਿਆ ਪੁੱਤ, ਆਈਂ ਲੋਟ ਆਉਂਦੀ ਆ ਇਹ। ਲੈ ਜੱਸੀ, ਮੈਂ ਤਾਂ ਬਾਹਰ ਜਾ ਕੇ ਪੈਣੀ ਆ, ਚੰਗਾ ਪੱਖਾ ਲਾ ਕੇ ਤੂੰ ਆਰਾਮ ਕਰ ਲੈ, ਚੰਗਾ।
ਚੰਗਾ ਮੰਮੀ, ਬਹਿ ਜਾ।
ਲੈ ਲੱਗਦਾ ਮਾਂ ਵੀ ਆ ਰਹੀ ਹੈਗੀ।
ਚੱਲ ਸ਼ੁਕਰ ਆ ਗਈ ਅੱਜ। ਆ ਗਈ ਮਾਂ ਫਿਰ ਹੈ?
ਹਾਂ ਪੁੱਤ, ਆ ਗਈ ਮੈਂ ਤਾਂ, ਹੁਣੀ ਆ ਕੇ ਪਈ ਸੀ ਮੈਂ ਤਾਂ।
ਨਾ ਗੱਲ ਸੁਣ ਤੂੰ ਮਾਂ ਮੇਰੀ, ਆਪਣੇ ਘਰ ਦੇ ਮਾਹੌਲ ਦਾ ਤੈਨੂੰ ਪਤਾ ਹੈਗਾ ਨਾ, ਤੂੰ ਮੈਨੂੰ ਦੱਸ ਕੇ ਤਾਂ ਜਾ ਸਕਦੀ ਸੀਗੀ, ਐਂ ਚੜ ਗਈ ਬਸ ਤੂੰ ਤਾਂ ਹੈ।
ਨਾ ਪੁੱਤ, ਮੇਰੀ ਬੈਠੀ ਬੈਠੀ ਦੀ ਸਲਾਹ ਬਣ ਗਈ, ਤੇਰੀ ਮਾਸੀ ਵੀ ਆਈ ਸੀ, ਉਹਨੇ ਫੋਨ ਕਰਤਾ, ਬਸ ਰਾਏ ਬਣ ਗਈ, ਮੈਂ ਉਹਦੀ ਵਗ ਗਈ।
ਚੱਲ ਤੇਰੀ ਤਾਂ ਰਾਏ ਬਣ ਗਈ ਮਾਂ, ਚੱਲ ਵਗ ਗਈ, ਫਿਰ ਦੂਜੇ ਦਿਨ ਮੁੜ ਤਾਂ ਆਉਂਦੀ, ਤੂੰ ਤਾਂ ਦੋ ਤਿੰਨ ਦਿਨ ਲਾ ਆਈ ਉੱਥੇ।
ਪੁੱਤ, ਮੈਂ ਤਾਂ ਕੱਲ ਆਉਂਦੀ ਸੀਗੀ, ਤੇਰੇ ਮਾਮੇ ਦੀ ਕੁੜੀ ਦਾ ਰੌਲਾ ਪੈ ਰਿਹਾ ਸੀਗਾ, ਉਹ ਤੇਰੇ ਮਾਮਾ ਕਹਿੰਦਾ ਅੱਜ ਰਹਿ ਜਾ।
ਰੌਲਾ ਪੈ ਰਿਹਾ ਮਾਂ? ਜੋ ਤਾਂ ਕਹਿੰਦਾ ਰੌਲਾ ਪੈ ਰਿਹਾ ਹੈਗਾ?
ਪੁੱਤ, ਉਹਦੇ ਸਹੁਰੇ ਤੰਗ ਕਰਦੇ ਨੇ ਪੈਸਿਆਂ ਪਿੱਛੇ। ਲੈ ਰੱਬ ਦਾ ਦਿੱਤਾ ਸਾਰਾ ਕੁਛ ਆ, ਆਪਣੇ ਵਾਂਗੂ ਉਹਦੇ ਮੁੰਡੇ ਨੂੰ 10 ਕਿੱਲੇ ਆਉਂਦੇ ਨੇ।
ਅੱਛਾ ਮਾਂ, ਵਿਆਹ ਵੇਲੇ ਤਾਂ ਲੱਗਦੇ ਨਹੀਂ ਸੀ, ਬੜੇ ਘਟੀਆ ਨਿਕਲੇ ਤਾਂ ਫਿਰ।
ਹੋਰ ਪੁੱਤ, ਉਹਨਾਂ ਦਾ ਢਿੱਡ ਹੀ ਨਹੀਂ ਭਰਦਾਗਾ, ਤੇਰੇ ਮਾਮੇ ਨੇ ਬਥੇਰਾ ਕੁਛ ਦਿੱਤਾ ਸੀਗਾ।
ਹੋਰ ਮਾਂ, ਮੈਂ ਉੱਥੇ ਤਾਂ ਹੈਗਾ ਸੀਗਾ, ਸਮਾਨ ਤਾਂ ਮੈਂ ਹੀ ਛਡਾ ਕੇ ਆਇਆ ਸੀਗਾ, ਤਿੰਨ ਟਰੈਕਟਰ ਟਰਾਲੀਆਂ ਲੈ ਕੇ ਗਏ ਸੀਗੇ।
ਪੁੱਤ, ਉਹ ਤਾਂ ਆਪੇ ਲੋਟ ਆ ਜਾਊਗਾ, ਤੂੰ ਆਪਣਾ ਦੱਸ ਕਿੱਥੋਂ ਤੱਕ ਗੱਲ ਪਹੁੰਚੀ ਆ?
ਮਾਂ, ਗੱਲ ਤਾਂ ਕਿਤੇ ਤੱਕ ਨਹੀਂ ਪਹੁੰਚੀ ਹੈਗੀ, ਪਾਣੀ 'ਚ ਮਧਾਣੀ ਇਹ ਪੈ ਰਹੀ ਹੈਗੀ। ਮੈਨੂੰ ਤਾਂ ਪਹਿਲਾਂ ਸੀਰੇ ਤੇ ਸ਼ੱਕ ਸੀਗਾ, ਪਰ ਹੁਣ ਮੇਰਾ ਸ਼ੱਕ ਕਾਲੇ ਤੇ ਜਾਈ ਜਾਂਦਾਗਾ, ਕਿਉਂਕਿ ਕਾਲਾ ਪਹਿਲਾਂ ਦੋ ਤਿੰਨ ਵਾਰਾਂ ਦਿਨ 'ਚ ਫੋਨ ਕਰਦਾ, ਪਰ ਜਿੱਦਣ ਕਾਲਾ ਹਰਸ਼ ਨੂੰ ਮਿਲ ਕੇ ਆਇਆਗਾ, ਕਾਲੇ ਨੇ ਇੱਕ ਵਾਰ ਫੋਨ ਵੀ ਨਹੀਂ ਲਾਇਆ ਹੈਗਾ।
ਅੱਛਾ ਪੁੱਤ, ਲੈ ਤੂੰ ਕਹਿੰਦਾ ਸੀ ਸੀਰੇ ਨੇ ਬੰਦਾ ਰੋਕਿਆਗਾ।
ਹਾਂ ਮਾਂ, ਉਹ ਬੰਦਾ ਤਾਂ ਕਹਿੰਦਾ ਸੀਰੇ ਨੇ ਮਕਰਾਇਆਗਾ ਉਹ ਬੰਦਾ, ਪਰ ਸ਼ਸ਼ੋਪਾਤੀ ਦੀ ਗੱਲ ਪੈ ਰਹੀ ਹੈ, ਮੈਂ ਤਾਂ ਉਲਝ ਜੇ ਰਿਹਾ ਹੈਗਾ। ਸੀਰਾ ਫੋਨ ਵੀ ਨਹੀਂ ਚੱਕਦਾ ਹੈਗਾ ਮੇਰਾ। ਜੇ ਸੀਰਾ ਫੋਨ ਚੱਕੇ ਗੱਲ ਦਾ ਪਤਾ ਲੱਗ ਜੇ ਮੈਨੂੰ ਸਾਰਾ, ਵੀ ਸੀਰੇ ਤੇ ਆਪਾਂ ਗਲਤ ਸ਼ੱਕ ਨਾ ਕਰੀ ਜਾਂਦੇ ਹੋਈਏ ਨਾ ਕਿਤੇ।
ਮੈਂ ਤਾਂ ਪੁੱਤ ਐਂ ਕਹਿੰਦੀ ਸੀ, ਜੇ ਤੇਰਾ ਨਹੀਂ ਫੋਨ ਚੱਕਦਾ, ਜੱਸੀ ਨੂੰ ਪੁੱਛ ਲੈਂਦਾ, ਉਹਦੇ ਕੋਲ ਵੀ ਫੋਨ ਕਰਦੀ ਹੋਊਗਾ।
ਜੱਸੀ ਤਾਂ ਮਾਂ ਕੋਈ ਗੱਲ ਦਾ ਰਾਹ ਸਿਰ ਨਹੀਂ ਦਿੰਦੀ ਹੈਗੀ, ਉਹ ਵੀ ਕਹਿ ਦਿੰਦੀ ਹੈਗੀ ਬੀਜੀ ਆ ਫੇਰ ਲਾਊਗਾ।
ਕੋਈ ਗੱਲ ਨਹੀਂ ਪੁੱਤ, ਜੱਸੀ ਨੂੰ ਮੈਂ ਪੁੱਛ ਕੇ ਦੇਖਦੀ ਆ, ਉਹਨੂੰ ਬਰਿਆ ਕੇ ਪੁੱਛਦੀ ਆ ਕਿਤਾ ਵੀ ਫੋਨ ਚੱਕਦਾ ਤੇ ਨਾ ਚੱਕਦਾਗਾ। ਆ ਤਾਂ ਤੂੰ ਗੱਲ ਹੋਰ ਹੀ ਉਲਝਾ ਚ ਪਾਤੀ।
ਚੱਲ ਮਾਂ, ਤੂੰ ਐਂ ਕਰ, ਤੂੰ ਜੱਸੀ ਤੋਂ ਲਾ ਕੇ ਦੇਖ, ਠੀਕ ਆ, ਫੋਨ ਸੀਰੇ ਦਾ ਵੀ ਕੀ ਕਹਿੰਦਾਗਾ, ਤੇ ਮੈਂ ਹਰਸ਼ ਨੂੰ ਪੁੱਛਦਾ, ਠੀਕ ਆ? ਹਰਸ਼ ਤੋਂ ਲਵਾਉਣਾ ਉਹਦਾ ਆਪਣਾ ਕਾਲੇ ਦਾ ਫੋਨ।
ਜਾ ਪੁੱਤ, ਤੂੰ ਅਰਸ਼ ਤੋਂ ਲਵਾ, ਮੈਂ ਜੱਸੀ ਨੂੰ ਬੋਲ ਮਾਰਦੀ ਆ।
ਹਾਂ, ਮੈਂ ਦੇਖਦਾ, ਫੇਰ ਹੀ ਆਪਾਂ ਨੂੰ ਪਤਾ ਲੱਗੂ ਗੱਲ ਦਾ।
ਹਾਂ ਪੁੱਤ। ਜੱਸੀ, ਜੱਸੀ ਪੁੱਤ।
ਆ ਮੇਰੀ ਗੱਲ ਸੁਣਨੀ 2 ਮਿੰਟ।
ਹਾਂ ਸੋ ਕੀ ਹੋ ਗਿਆ?
ਆ ਫੜ ਫੋਨ, ਠੀਕ ਆ? ਤੇਰੇ ਭਰਾ ਨੂੰ ਫੋਨ ਲਾ ਹੈਂਡ ਫ੍ਰੀ ਕਰਕੇ ਤੇ ਉਹਨੂੰ ਪੁੱਛ ਕੇ ਬੰਦਾ ਤੂੰ ਮਕਰਾਇਆ ਹੈਗਾ ਉਹ।
ਨਾ ਜੀ, ਮੈਂ ਨਹੀਂ ਫੋਨ ਲਾਉਂਦੀ ਗੀ। ਜੇ ਮੇਰੇ ਵੀਰ ਨਾਲ ਤੁਸੀਂ ਕੋਈ ਗੱਲ ਕਰਨੀ ਹੈ ਤਾਂ ਆਪੇ ਫੋਨ ਲਾ ਲਓ।
ਲਾਉਣੀ ਆ ਕਿ ਨਾ? ਚਕਲਾ ਮਾਰ ਕੇ ਸਿਰ ਪਾੜ ਦੂੰਗਾ।
ਫੋਨ ਹੀ ਲਾਉਣਾ ਤੁਸੀਂ ਲਾ ਲਓ, ਮੇਰੇ ਨਾਲ ਤੁਸੀਂ ਐਂ ਕਿਉਂ ਕਰੀ ਜਾਂਦੇ ਹੋ?
ਗੱਲ ਸੁਣ ਲੈ ਮੇਰੀ ਬੰਦਿਆਂ ਵਾਂਗੂ, ਫੋਨ ਲਾਉਣਾ ਚੁੱਪ ਰਹੇ, ਗੱਲ ਕਰ ਲੈ, ਠੀਕ ਆ? ਭੇਤ ਤਾਂ ਤੇਰੇ ਨਾਲ ਗੱਲ ਕਰੀ ਤੂੰ ਦੇਊਗਾ ਉਹ, ਮੈਨੂੰ ਕੋਈ ਨਹੀਂ ਦੱਸਣਾ ਬੈਠਾ। ਮੈਂ ਲਾਉਣਾ ਫੋਨ, ਠੀਕ ਆ ਉਹਨੂੰ? ਆ ਚੱਕ, ਹੈਂਡ ਫ੍ਰੀ ਕਰਤਾ, ਗੱਲ ਕਰ। ਆ ਲੈ, ਹੁਣ ਪੱਕੀ ਮੈਨੂੰ ਤੇ ਸ਼ੱਕ ਜਾਂਦਾ, ਠੀਕ ਆ? ਸਵਿਚ ਆਫ ਵੀ ਉਹ ਤਾਂ ਫੋਨ ਕਰੀ ਜਾਂਦਾ ਗਾ ਵੀ ਉਹਨੂੰ ਸੁੱਖ ਵਾਰ-ਵਾਰ ਫੋਨ ਨਾ ਲਾਵੇ ਤੇ ਸੁੱਖ ਨੂੰ ਪਤਾ ਨਾ ਲੱਗ ਜੇ ਕਿਤੇ।
ਲੈ ਕਈ ਵਾਰ ਬੈਟਰੀ ਬੂਟਰੀ ਵੀ ਲੋ ਹੋ ਜਾਂਦੀ ਹੈ, ਨਾਲੇ ਮੈਂ ਕਿਹੜਾ ਰੋਜ਼ ਹੀ ਗੱਲ ਕਰਦੀ ਹਾਂ ਆਪਦੇ ਭਰਾ ਨਾਲ, ਮੈਨੂੰ ਕੀ ਪਤਾ ਉਹਦਾ ਫੋਨ ਚੱਲਦਾ ਕਿ ਨਾ।
ਪਤਾ ਤਾਂ ਨਾ ਤੈਨੂੰ ਸਾਰਾ ਲੱਗ ਜੂ ਜਦੋਂ ਮੇਰੇ ਧੱਕੇ ਚੜ ਗਿਆ, ਠੀਕ ਆ?
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਕੀ ਮੇਰੇ ਭਰਾ ਨਾਲ ਰੋਜ਼ ਗੱਲ ਕਰਾਉਣੀ ਆ ਵੀ ਜਿਹੜਾ ਮੈਨੂੰ ਉਹਦੇ ਫੋਨ ਦਾ ਪਤਾ ਹੋਊਗਾ ਚੱਲਦਾ ਕਿ ਨਾ।
ਅੱਛਾ ਪੁੱਤ, ਫਿਰ ਤੂੰ ਸੀਰੇ ਨਾਲ ਵਗ ਜਾਂਦੀ।
ਹਾਂ ਮਾਂ, ਕੀ ਕਹਿੰਦੀ ਭੈਣਾ? ਹੋਈ ਗੱਲ ਸੀਰੇ ਨਾਲ?
ਪੁੱਤ, ਜੱਸੀ ਕਹਿੰਦੀ ਸੀਰੇ ਨਾਲ ਮੇਰੀ ਗੱਲ ਹੋ ਗਈ, ਕਹਿੰਦੀ ਗੁੱਸੇ ਹੋ ਰਿਹਾ ਗਾ ਸੀਰਾ।
ਕਿਉਂ ਗੁੱਸੇ ਹੋ ਰਿਹਾ ਮਾਂ? ਕੀ ਗੱਲ ਭੈਣੇ, ਗੁੱਸੇ ਕਾ ਤੋਰੇ ਤੇਰੇ ਨਾਲ ਉਹ?
ਕੁਛ ਨਹੀਂ ਵੀਰੇ, ਉਸ ਦਿਨ ਸੀਰਾ ਆਇਆ ਸੀ ਨਾ, ਉਹ ਤਾਂ ਮੈਨੂੰ ਐਂ ਕਹਿੰਦੇ ਮੇਰੇ ਨਾਲ ਪਿੰਡ ਵਗ ਚੱਲ। ਮੈਂ ਕਿਹਾ ਤਾਂ ਮੈਂ ਕਿਹਾ ਜਦ ਮੈਂ 2-4 ਦਿਨ ਹੋਰ ਲਾਉਂਗੀ, ਮੰਮੀ ਨੇ ਕਿਹਾ ਮੈਨੂੰ, ਉਹ ਆਕੜ ਕੇ ਵਗ ਗਿਆ।
ਅੱਛਾ ਭੈਣੇ, ਉਹਦਾ ਵੀ ਸਰੀ ਪਿਆਗਾ, ਆਕੜਾ ਤੇਰੇ ਨਾਲ ਆ, ਪਤੰਦਰ ਫੋਨ ਮੇਰਾ ਨਹੀਂ ਚੱਕਦਾ ਹੈਗਾ।
ਵੀਰੇ, ਉਹਦਾ ਸੁਭਾਅ ਤਾਂ ਐਂ ਹੀ ਹੈ, ਫਿਰ ਤਾਂ ਉਹ ਘਰੇ ਵੀ ਨਹੀਂ ਕਿਸੇ ਨਾਲ ਬੋਲਦਾ।
ਭੈਣੇ, ਫਿਰ ਤੂੰ ਮੇਰੇ ਨਾਲ ਗੱਲ ਕਰ ਲੈਂਦੀ ਕਿ ਨਾ, ਤੂੰ ਵਗ ਜਾਂਦੀ ਬਾਈ ਨਾਲ, ਕਿੱਡੀ ਕੁ ਵੱਡੀ ਗੱਲ ਸੀਗੀ।
ਵੀਰੇ, ਮੈਂ ਵਗ ਤਾਂ ਜਾਂਦੀ, ਪਰ ਮੈਨੂੰ ਤੇਰੀ ਟੈਨਸ਼ਨ ਸੀ, ਮੈਨੂੰ ਐ ਸੀ ਤੇਰਾ ਕੰਮ ਨਿਬੜ ਜੇ, ਮੈਂ ਫੇਰ ਜਾਊਂਗੀ।
ਹੁਣ ਭੈਣੇ ਮੇਰਾ ਕੰਮ ਤਾਂ ਫੇਰ ਹੀ ਨਿਬੜੂਗਾ ਨਾ ਜੇ ਸੀਰਾ ਫੋਨ ਚੱਕੂਗਾ। ਹੁਣ ਸੀਰਾ ਫੋਨ ਤਾਂ ਚੱਕਦਾ ਨਹੀਂਗਾ। ਹੁਣ ਇਹ ਫੋਨ ਚੱਕੂ ਸੀਰਾ ਫੇਰ ਹੀ ਪਤਾ ਲੱਗੂਗਾ ਵੀ ਉਹ ਬੰਦਾ ਕਿਵੇਂ ਮੁੱਕਰਿਆ, ਕੀ ਗੱਲ ਆ।
ਪੁੱਤ, ਟੈਨਸ਼ਨ ਨਾ ਲੈ, ਜੇ ਜੱਸੀ ਵਗ ਗਈ ਸਾਰਾ ਪਤਾ ਕਰਾ ਲੂਗੀ ਜੱਸੀ।
ਮਾਂ, ਮੈਂ ਵੀ ਐਂ ਸੋਚਿਆਗਾ, ਜੱਸੀ ਨੂੰ ਪਿੰਡ ਤੋਰ ਦਿੰਨੇ ਆ ਇਹਦੇ ਨਾਲੇ, ਇੰਨੇ ਚ ਬਾਈ ਦਾ ਗੁੱਸਾ ਠੰਡਾ ਹੋ ਜਾਊਗਾ।
ਪੁੱਤ, ਮੈਂ ਤਾਂ ਕਹਿੰਦੀ ਆ ਜੱਸੀ ਨੂੰ ਤੋਰਨ ਚ ਹੀ ਫਾਇਦਾ ਗਾ, ਕਿਤੇ ਗੱਲ ਨਾ ਵਿਗੜ ਜੇ।
ਲੈ ਭੈਣੇ, ਆਹ ਕੰਮ ਤਾਂ ਫਿਰ ਆਪਣਾ ਫੇਰ ਹੀ ਬਣੂਗਾ। ਤੂੰ ਐਂ ਕਰ, ਤੂੰ ਕੱਲ ਨੂੰ ਬਈ ਪਿੰਡ ਵਗ ਜੀ, ਠੀਕ ਆ? ਤੇ ਨਾਲੇ ਸਾਰਾ ਪਤਾ ਕਰ ਲਈ ਵੀ ਸੀਰਾ ਨੇ ਬੰਦਾ ਕਿਵੇਂ ਮੁੱਕਰਿਆ, ਕੀ ਗੱਲਬਾਤ ਆ, ਹਨਾ?
ਠੀਕ ਹੈ ਵੀਰੇ, ਕੱਲ ਨੂੰ ਵਗ ਜੂੰਗੀ ਵੀਰੇ ਫਿਰ ਮੈਂ।
ਹਾਂ ਪੁੱਤ, ਤੈਨੂੰ ਸਿੱਧੀ ਬੱਸ ਚੜਾ ਦੂੰਗੀ ਮੈਂ, ਚੰਗਾ ਕੱਲ ਨੂੰ।
ਠੀਕ ਹੈ ਮੰਮੀ।
ਤੇ ਮਾਂ, ਮੈਂ ਹਰਸ਼ ਨਾਲ ਵੀ ਗੱਲ ਕਰੀ ਸੀਗੀ, ਉਹਨੂੰ ਕਿਹਾ ਸੀ ਆ ਚੱਕ ਉਹਦੇ ਭਰਾ ਨਾਲ ਗੱਲ ਕਰ ਰਹੇ ਨੇ ਵੀਰ ਅੱਗੇ ਫੋਨ ਤੇ, ਉਹਦਾ ਭਰਾ ਦਾ ਫੋਨ ਹੀ ਬੰਦ ਪਿਆਗਾ। ਹੁਣ ਕੀ ਗੱਲ ਸਮਝੀ ਆਪਾਂ?
ਹਾਂ ਪੁੱਤ, ਤੂੰ ਮੈਥੋਂ ਲਿਖਿਆ ਕੇ ਲੈ ਜਾ, ਕੰਮ ਤਾਂ ਸਾਰਾ ਕਾਲੇ ਨੇ ਕਰਿਆਗਾ।
ਮਾਂ, ਉਹੀ ਤਾਂ ਗੱਲ ਆ, ਮੈਂ ਵੀ ਸਮਝੀ ਬੈਠਾਂਗਾ, ਕੰਮ ਤਾਂ ਸਾਰਾ ਕਾਲੇ ਨਹੀਂ ਕਰਿਆ ਹੋਇਆ ਹੈਗਾ, ਕਾਲੇ ਨਹੀਂ ਸਾਰੇ ਬੰਦੇ ਰੋਕੇ ਨੇ।
ਹਾਂ ਵੀਰੇ, ਗੱਲ ਤਾਂ ਸਹੀ ਹੈ ਤੁਹਾਡੀ, ਇਹ ਕੰਮ ਸਾਰਾ ਅਰਸ਼ ਦੇ ਭਰਾ ਨੇ ਹੀ ਕਰਿਆ।
ਚੱਲ ਠੀਕ ਆ ਮਾਂ, ਮੈਂ ਤਾਂ ਜਾਣਾ ਖੇਤ, ਠੀਕ ਆ ਹੁਣ? ਤੇ ਐਂ ਕਰੋ ਤੁਸੀਂ ਹਰਸ਼ ਦੀ ਲਾਓ ਕਲਾਸ, ਠੀਕ ਆ, ਦੋਨੇ ਜਾਣੀਆਂ।
ਠੀਕ ਆ ਪੁੱਤ, ਅਸੀਂ ਲਾਉਣੀ ਆ ਕਲਾਸ। ਕਿੱਥੇ ਆ ਜੱਸੀ ਪੁੱਤ ਉਹ ਅਰਸ਼?
ਪਤਾ ਨਹੀਂ ਮਾਂ, ਉਰੇ ਫਿਰਦੀ ਹੋਊਗੀ ਕਿਤੇ ਕੰਮ ਕਰਦੀ।
ਉਹ ਨੀਰਾ ਪਾਉਣ ਵਾਲਾ ਪਿਆ ਹੈਗਾ, ਕਿੱਧਰ ਗਈ ਹੋਈ ਆ? ਚੱਲ ਜੱਸੀ ਪੁੱਤ ਉੱਠ, ਚੱਲੀਏ ਉਹਦੇ ਕੋਲੇ।
ਆ ਜਾ ਮੰਮੀ।
ਗੱਲ ਸੁਣਨੀ ਮੇਰੀ ਕੁੜੀਏ?
ਹਾਂਜੀ ਮੰਮੀ, ਕੀ ਗੱਲ ਹੋ ਗਈ?
ਇੱਥੇ ਛਾਵੇਂ ਬੈਠੀ ਆ, ਸਬਜ਼ੀ ਚੀਰੀ ਜਾਨੀ ਆ, ਨੀਰਾ ਕੌਣ ਪਾ ਕੇ ਆਊਗਾ? ਚੱਲ ਖੜੀ ਹੋ ਕੇ ਨੀਰਾ ਪਾ।
ਦੇਖ ਲੈ ਮਾਂ, ਕੰਮ ਤੋਂ ਟਲਦੀ ਉਰੇ ਹੀ ਬਹਿ ਗਈ ਸਬਜ਼ੀ ਲੈ ਕੇ ਟਾਈਮ ਨਾਲ ਪਹਿਲੇ ਹੀ, ਪਸ਼ੂਆਂ ਦੀ ਤੈਨੂੰ ਕੋਈ ਫਿਕਰ ਹੀ ਨਹੀਂ ਹੈਗੀ।
ਕੋਈ ਗੱਲ ਨਹੀਂ ਮੰਮੀ ਜੀ, ਸਬਜ਼ੀ ਤੇ ਚੀਰ ਗਈ, ਬਸ ਮੈਂ ਪਸ਼ੂਆਂ ਨੂੰ ਨੀਰਾ ਪਾ ਆਉਣੀ ਆ।
ਛੇ ਛੇਤੀ ਨੀਰਾ ਪਾਇਆ, ਫਿਰ ਲੱਤ ਮਾਰੂਗੀ ਉਹ ਬਾਲਟੀ 'ਚ।
ਠੀਕ ਆ। ਮੇਰੀ ਮਾਂ ਦੇ ਵੀ ਕਿੰਨੇ ਸੁਪਨੇ ਸੀਗੇ ਵੀ ਸਾਡੀ ਕੁੜੀ ਸੁਖੀ ਬਸੇ। ਉਹਨਾਂ ਦੇ ਕੀ ਸੁਪਨੇ ਤਾਂ ਮੇਰੇ ਵੀ ਬਥੇਰੇ ਸੀਗੇ ਵੀ ਮੈਂ ਵੀ ਆਪਦੇ ਸਹੁਰੇ ਸੁਖੀ ਬਸਾਂ। ਮਾਂ ਤੇ ਵੀਰੇ ਨੂੰ ਵੀ ਕੀ ਦੱਸਾਂ ਵੀ ਤੁਹਾਡੀ ਕੁੜੀ ਦੇ ਸੁਪਨੇ ਤਾਂ ਸਾਰੇ ਅਧੂਰੇ ਰਹਿ ਗਏ।
ਅੱਲ ਸੁੱਖ ਚਾਹ। ਮੈਂ ਤਾਂ ਹੀ ਕਹਿੰਦੀ ਸੀ ਤੁਹਾਨੂੰ, ਜੇ ਤੁਸੀਂ ਮੈਨੂੰ ਮੇਰੇ ਪਿੰਡ ਮਿਲਾ ਲਿਆਉਂਦੇ।
ਚੁੱਪ ਰਹੇ, ਕੰਮ ਕਰ ਲੈ, ਠੀਕ ਆ? ਇੱਥੇ ਆਪਦਾ ਇਹ ਵਾਲੀ ਜਾਊਂ ਪੇਕੇ ਤੈਨੂੰ ਮੈਂ, ਤੈਨੂੰ ਕਿ ਬਾਹਾਂ ਆਕੜੀਆਂ ਨਹੀਂ ਆ? ਦੋ ਵਾਰ ਤਾਂ ਆ ਕੇ ਮਿਲ ਗਏ, ਪਹਿਲਾਂ ਤੇਰੀ ਮਾਂ ਆ ਗਈ ਸੀ, ਹੁਣ ਤੇਰਾ ਭਾਈ ਆ ਕੇ ਮਿਲ ਗਿਆ ਤੈਨੂੰ।
ਉਹ ਤਾਂ ਠੀਕ ਹੈ, ਪਰ ਜਦੋਂ ਦਾ ਸੁੱਖ ਆਪਣਾ ਵਿਆਹ ਹੋਇਆ ਇੱਕ ਵਾਰੀ ਵੀ ਨਹੀਂ ਗਈ ਮੈਂ ਪਿੰਡ। ਸਾਡੇ ਗਲੀ ਗੁਆਂਢ ਦੇ ਕੀ ਕਹਿੰਦੇ ਹੋਣਗੇ ਵੀ ਕੁੜੀ ਇੱਕ ਵਾਰੀ ਵੀ ਨਹੀਂ ਆਈਗੀ।
ਕਿਤੇ ਨਹੀਂ ਡੀਕਦੇ, ਠੀਕ ਆ, ਤੈਨੂੰ ਗਲੀ ਗਵਾਂਢ ਦੇ। ਇੰਨੀਆਂ ਸਲਾਹਾਂ ਮੇਰੇ ਕੋਲ ਘੱਟ ਲੈ ਕੇ ਆਇਆ ਕਰ, ਆਪਦੇ ਘਰ ਦੇ ਕੰਮ ਦੀ ਟੈਨਸ਼ਨ ਰੱਖ ਲੈ, ਠੀਕ ਆ? ਲੈ ਜਾ ਤੈਨੂੰ ਪੇਕੇ, ਇੱਕ ਕੰਮ ਕਿਹਾ ਤਾਂ ਹੁੰਦਾ ਨਹੀਂਗਾ।
ਕੀ ਹੋ ਗਿਆ ਪੁੱਤ, ਕਿਵੇਂ ਰੌਲਾ ਜਿਹਾ ਪਾ ਰੱਖਿਆ ਸੀਗਾ?
ਕੀ ਹੋਣਾ ਸੀ ਮਾਂ, ਤੜਕੀ ਲੱਗ ਗਿਆ ਉਹਦੇ ਵਿਚਾਰ ਦੇਣ, ਕਹਿੰਦੀ ਪੇਕੇ ਲੈ ਕੇ ਜਾ ਮੈਨੂੰ। ਮੈਂ ਤਾਂ ਕਹਿਤਾ ਮਾਂ ਮੇਰੇ ਕੋਲ ਟਾਈਮ ਨਹੀਂ ਹੈਗਾ, ਠੀਕ ਆ? ਕਿਧਰੇ ਨਹੀਂ ਤੇਰੀਆਂ ਬਾਹਾਂ ਆਕੜੀਆਂ ਹੈਗੀਆਂ।
ਸਹੀ ਗੱਲ ਕਰੀ ਪੁੱਤ, ਮੈਂ ਤਾਂ ਤੈਨੂੰ ਐਂ ਵੀ ਕਹਿੰਦੀ ਸੀਗੀ।
ਦੱਸ ਮਾਂ ਕੀ ਕਹਿੰਦੀ ਸੀ, ਰੁਕ ਕਿਉਂ ਗਈ ਬੋਲਦੀ ਬੋਲਦੀ ਫਿਰ?
ਮੈਂ ਤਾਂ ਤੈਨੂੰ ਪੁੱਤ ਐਂ ਕਹਿੰਦੀ ਸੀਗੀ, ਆਹ ਮੌਕਾ ਗਾ, ਤੂੰ ਲੈ ਤੈਨੂੰ ਮਿਲਿਆ ਲੈ ਲੈ ਕਾਲੇ ਦਾ ਮੂੰਹ ਸੁੰਘ ਗਿਆ, ਰਾਤ ਨਾ ਰਹੀਂ, ਆਥਣ ਨੂੰ ਮੁੜਿਆ ਆਈ।
ਵੀਰੇ, ਗੱਲ ਤਾਂ ਮਾਂ ਸਹੀ ਕਹਿੰਦੀ ਐ, ਉਹਦੇ ਪੇਕੇ ਐਂ ਸੋਚਣਗੇ ਜਿੱਦਣ ਦਾ ਇਹਦਾ ਵਿਆਹ ਹੋਇਆ ਇਹਨੂੰ ਲੈ ਕੇ ਨਹੀਂ ਆਏ ਇੱਕ ਵਾਰੀ ਵੀ, ਤੂੰ ਮਿਲਵਾ ਲੈ ਨਾਲੇ।
ਗੱਲ ਤਾਂ ਭੈਣੇ ਤੁਹਾਡੀ ਸਹੀ ਆ ਹਨਾ, ਲੈ ਕੇ ਤਾਂ ਮੈਂ ਇੱਕ ਵਾਰਾਂ ਵੀ ਨਹੀਂ ਗਿਆ ਹੈਗਾ। ਚੱਲ ਮੈਂ ਲੈ ਜਾਂਦਾ ਇਹਨੂੰ, ਨਾਲੇ ਪਤਾ ਲੱਗ ਜੂ ਕਾਲੇ ਦਾ ਵੀ ਕਾਲੇ ਦਾ ਫੋਨ ਕਿਵੇਂ ਬੰਦ ਪਿਆਗਾ, ਵੀ ਕੀ ਕਰਦਾ ਫਿਰਦਾਗਾ ਉਹ, ਤੇ ਜ਼ਮੀਨ ਦਾ ਥੱਲਾ ਤਾਂ ਨਹੀਂ ਕਰਦਾ ਫਿਰਦਾ ਕਿਤੇ, ਭਾਵੇਂ ਹੱਥ ਮਲਦੇ ਰਹਿ ਜਾਈਏ।
ਹਾਂ ਵੀਰੇ, ਗੱਲ ਤਾਂ ਤੇਰੀ ਸਹੀ ਐ, ਉੱਥੇ ਹੀ ਗੱਲ ਦਾ ਜਾ ਕੇ ਭੇਤ ਆਊਗਾ ਕਿ ਕਾਲਾ ਕੀ ਕਰਦਾ ਫਿਰਦਾ ਹੈ।
ਸਹੀ ਗੱਲ ਆ ਪੁੱਤ, ਜੱਸੀ ਸਹੀ ਕਹਿੰਦੀ ਆ, ਤੈਨੂੰ ਪਤਾ ਫੇਰ ਹੀ ਲੱਗੋ ਕਾਲਾ ਵੀ ਕੀ ਕਰਦਾ ਫਿਰਦਾਗਾ।
ਚੱਲ ਠੀਕ ਆ ਮਾਂ, ਅੰਦਰ ਹੀ ਬੈਠੀ ਹੈਗੀ, ਮੈਂ ਉਹਨੂੰ ਕਹਿਣਾਗਾ ਵੀ ਹੋਇਆ ਤਿਆਰ, ਲੈ ਚੱਲਦਾ ਪੇਕੇ ਤੈਨੂੰ ਮੈਂ।
ਕਹਦੇ ਕਹਦੇ ਪੁੱਤ ਹੋ ਜੂਗੀ ਤਿਆਰ, ਆਥਣ ਨੂੰ ਮੁੜਿਆ ਆਈ।
ਠੀਕ ਆ ਮਾਂ। ਨਾ ਇੱਥੇ ਹੀ ਬੈਠੀ ਹੈਗੀ ਜੇ, ਮੈਂ ਤੈਨੂੰ ਐਂ ਕਹਿੰਦਾ ਸੀਗਾ ਜੇ ਪੇਕੇ ਮਿਲ ਕੇ ਆਉਣਾ ਨਾ, ਛੇਤੀ ਨਹੀਂ ਤਿਆਰ ਹੋ ਜਾ ਜਾ ਕੇ।
ਹੈਂ ਸੱਚੀ ਸੁੱਖ? ਤਿਆਰ ਤਾਂ ਮੈਂ ਹੋ ਜਾਨੀ ਆ, ਪਰ ਘਰ ਦਾ ਕੰਮ ਵੀ ਪਿਆ, ਉਹ ਨਾ ਕਰ ਲਾਂ ਪਹਿਲਾਂ।
ਕੋਈ ਗੱਲ ਨਹੀਂ, ਘਰ ਦੇ ਕੰਮ ਕੁੰਮ ਤਾਂ ਆਪੇ ਹੋ ਜਾਣਗੇ, ਠੀਕ ਆ? ਜਾ ਜਾ ਕੇ ਤਿਆਰ ਹੋ ਜਾ ਛੇਤੀ ਤੇ ਚੱਲਣਾਗਾ, ਮੁੜ ਕੇ ਵੀ ਹੁਣ ਹੱਥ ਨੂੰ ਫਿਰ। ਲੈ ਨਾਲੇ ਸੱਪ ਮਰ ਜੂ, ਨਾਲੇ ਸੁੱਟਾ ਰਹਿ ਜੂਗਾ, ਸਾਰਾ ਪਤਾ ਲੱਗ ਜੂ, ਭੇਤ ਸਾਰਾ ਆਜੂ ਕਾਲੇ ਦਾ ਮੈਨੂੰ। ਠੀਕ ਆ ਮਾਂ, ਜਾਨਾ, ਠੀਕ ਆ, ਫਿਰ ਅਸੀਂ ਤਾਂ ਟਾਈਮ ਨਾਲ ਮੁੜ ਕੇ ਆਉਂਗਾ ਫਿਰ ਮੈਂ।
ਚੰਗਾ ਪੁੱਤ, ਟਾਈਮ ਨਾਲ ਮੁੜਿਆ ਆਈ, ਕਿੰਨਾ ਮਰਜ਼ੀ ਕਹੀ ਜਾਣ ਪਰ ਰਾਤ ਨਾ ਰਹੀਂ, ਚੰਗਾ।
ਨਾ ਨਾ ਮਾਂ, ਰਹਿੰਦਾ ਨਹੀਂ ਹੈਗਾ, ਠੀਕ ਆ, ਮੈਂ ਹੱਥ ਨੂੰ ਮੁੜ ਆਉਂਗਾ। ਉਹ ਆਇਆ ਹੁਣ, ਇਹ ਤਿਆਰ ਨਹੀਂ ਹੋਏਗੀ ਤੂੰ?
ਹਾਂਜੀ ਸੁੱਖ, ਮੈਂ ਤਾਂ ਤਿਆਰ ਆ, ਆਜੋ ਚੱਲੋ।
ਹਾਂ ਚੱਲ ਚੱਲੀਏ, ਚੱਲ ਠੀਕ ਆ ਮਾਂ।
ਚੰਗਾ ਪੁੱਤ।
ਠੀਕ ਹੈ ਮੰਮੀ, ਅਸੀਂ ਜਾਂਦੇ ਹਾਂ।
ਚੱਲ ਆ ਜਾ ਹੁਣ। ਇਹ ਤਾਰ ਜੀ ਪਵਾ ਮਾਂ ਕਲੱਚ ਦੀ।
ਲੈ ਮਾਂ, ਉਹ ਤਾਂ ਵਗ ਗਏ, ਹੁਣ ਮੈਂ ਆਪਣੀ ਚਾਹ ਬਣਾ ਕੇ ਲਿਆਵਾਂ ਦੋ ਦੋ ਘੁੱਟ।
ਬਣਾ ਲਿਆ ਪੁੱਤ ਚਾਹ, ਮੇਰੇ ਤਾਂ ਆਪ ਸਿਰ ਜਾ ਦੁਖੀ ਜਾਂਦਾ, ਵਧੀਆ ਹੀ ਚਾਹ ਬਣਾ ਲਈ, ਚੰਗਾ।
ਹਾਂ ਮੰਮੀ, ਬਣਾਨੀ ਆ, ਉਹਦੇ ਵਾਂਗੂ ਨਹੀਂ ਬਣਾਉਂਦੀ ਮੈਂ ਡੱਬਕਲ ਪਾਣੀ ਜਾਂ ਚੱਜ ਦੀ ਬਣਾ ਕੇ ਲਿਆਉਂਗੀ ਦੋ ਦੋ ਘੁੱਟ।
ਹਾਂ ਬਣਾ ਲਿਆ ਪੁੱਤ।
ਮੇਰੀ ਗੱਲ ਸੁਣ ਲਾ ਨੀ ਇੱਕ ਨਾਲੇ, ਆ ਤਾਂ ਗਏ ਆਪਾਂ, ਤੇ ਤੇਰੇ ਹੋਰ ਨਾ ਭਕਾਈ ਮਾਰੀ ਜਾਈਂ ਕਾਲੇ ਕੋਲੇ।
ਹਾਂਜੀ। ਠੀਕ ਹੈ।
ਆਹ ਦੇਖ ਲਾ, ਕਾਲੇ ਨੇ ਕਿੱਡਾ ਬੜਾ ਟਰੈਕਟਰ ਖੜਾ ਰੱਖਿਆ ਗਾ, ਸਰਦਾ ਨਹੀਂ ਸੀ ਇਹਦੇ ਬਿਨਾਂ। ਗੱਡੀ ਵੇਲੇ ਜਾਨ ਨਿਕਲ ਜਾਂਦੀ ਹੈ ਕਿ ਤੰਗ ਹੱਥ ਸਾਡਾ।
ਕੋਈ ਗੱਲ ਨਹੀਂ, ਗੱਡੀ ਵੀ ਦੇ ਦੇਣਗੇ ਆਪਾਂ ਨੂੰ।
ਨਾਲੇ ਦੀਦੀ ਤਾਂ ਹੈ ਨਹੀਂ, ਕਿੱਧਰ ਗਏ ਹੋਏ ਨੇਗੇ?
ਅੰਦਰ ਹੀ ਹੋਊਗੀ ਮੰਮੀ।
ਲੈ ਪਸ਼ੂ ਜੇ ਦੇਖ ਕੇ ਆਵਾਂ। ਲੈ ਕੁੜੇ, ਅਰਸ਼ ਆਉਂਦੀ ਆ, ਨਾਲੇ ਸੁੱਖ ਆਉਂਦਾ।
ਲਓ ਆਉਂਦੀ ਮੰਮੀ ਤਾਂ।
ਲੈ ਕੁੜੇ, ਮੇਰੀ ਕੁੜੀ ਆ ਗਈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ।
ਚਲੋ ਮੰਮੀ ਜੀ।
ਹਾਂ, ਸਤਿ ਸ਼੍ਰੀ ਅਕਾਲ ਪੁੱਤ। ਆ ਜਾਓ ਉਰੀ, ਆ ਜਾਓ।
ਹੋਰ ਠੀਕ ਹੋ?
ਹਾਂ, ਇੱਥੇ ਬਹਿ ਜਾਓ। ਬੈਠੋ ਪੁੱਤ, ਮੈਂ ਪਾਣੀ ਲਿਆਵਾਂ।
ਮੰਮੀ ਬਹਿ ਜਾਓ, ਕੋਈ ਗੱਲ ਨਹੀਂ ਜੀ।
ਚੱਲ ਹੋਰ ਪੁੱਤ, ਤੇਰੀ ਮੰਮੀ ਹੋਰੀ ਲੋਟ ਨੇ?
ਹਾਂ ਮੰਮੀ, ਸਾਰੇ ਠੀਕ ਨੇ ਉੱਥੇ ਤਾਂ। ਤੇ ਕਾਲਾ ਵੀਰਾ ਨਹੀਂ ਦਿਖਦਾ, ਉਹ ਕਿੱਥੇ ਆ?
ਆਉਂਦਾ ਪੁੱਤ, ਹੋਰੀ ਆ। ਤੇ ਜੱਸੀ ਹੈਗੀ ਆ ਉਰੀ ਕਿ ਬਾਗੀ?
ਨਾ, ਉਰੇ ਹੀ ਆ ਜੱਸੀ ਤਾਂ।
ਅੱਛਾ, ਲੈ ਪੁੱਤ, ਤੂੰ ਵੀ ਇੱਧਰ ਹੋ ਜਾ ਸੁਖ, ਲੋਟ ਹੋ ਜਾ ਇੱਧਰ, ਹਵਾ ਘੱਟ ਆਉਂਦੀ ਹੈ ਬੇਟੇ।
ਹਾਂਜੀ ਮੰਮੀ, ਕੋਈ ਗੱਲ ਨਹੀਂ, ਇੱਧਰ ਬਹਿ ਜਾਨਾ ਮੈਂ।
ਲੈ ਪੁੱਤ, ਤੂੰ ਵੀ ਉੱਧਰ ਹੋ ਲੈ ਲੋਟ, ਮੈਂ ਪਾਣੀ ਧਾਣੀ ਲਿਆਵਾਂ। ਚੰਗਾ, ਇੱਧਰ ਹੋ ਜਾ ਬੇਟੇ, ਹਵਾ ਜਿਸ ਤਾਂ।
ਠੀਕ ਆ।
ਹੈਂ, ਮੋਟਰਸਾਈਕਲ ਸੁੱਖ ਦਾ ਲੱਗਦਾ। ਮੈਂ ਉਹਦਾ ਅਰਸ਼ ਤੇ ਸੁੱਖ ਮਿਲਣ ਆ ਗਏ ਹੈਂ। ਚੱਲ ਪੁੱਛਦੇ ਆ ਮਾਨ। ਲੈ ਆ ਬੈਠੇ ਆ ਭੈਣ ਹੋਰੇ ਤਾਂ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਸੁੱਖ ਠੀਕ ਹੋ?
ਹੋਰ ਠੀਕ ਹੈ ਵੀ ਕਾਲੇ?
ਵਧੀਆ ਵਧੀਆ। ਬੜਾ ਗੇੜਾ ਮਾਰਿਆ ਅੱਜ ਤਾਂ, ਕਿਧਰੋਂ ਚੰਗਾ ਦਿਨ ਚੜਿਆ।
ਹੋਰ ਬਈ ਕਾਲੇ ਯਾਰ, ਪਹਿਲਾਂ ਕੰਮ ਧੰਦੇ ਮੇਰਾ ਟਾਈਮ ਨਹੀਂ ਲੱਗਿਆ ਹੈਗਾ। ਜੇ ਹੁਣ ਮੈਂ ਹਰਸ਼ ਨੂੰ ਕਿਹਾ ਆ, ਕਹਿੰਦੀ ਗਰਮੀ ਵਾਲੀ ਹੈਗੀ। ਫਿਰ ਉਹਨੂੰ ਮੈਂ ਕਿਹਾ, ਮੈਂ ਯਾਰ ਕੁਛ ਨਹੀਂ ਹੁੰਦਾ, ਮਿਲ ਕੇ ਆਉਣੇ ਹੈਗੇ।
ਹੋਰ ਬਾਈ, ਇਹ ਤਾਂ ਪਹਿਲੇ ਦਿਨੋਂ ਛੋਟੀ ਹੁੰਦੀ ਤੋਂ ਬਾਹਲੀ ਕਾਲ ਕਰਦੀ ਆ ਆਉਣ ਜਾਣ ਦੀ ਰਿਸ਼ਤੇਦਾਰੀ ਚ ਤਾਂ।
ਵੀਰੇ, ਮੈਂ ਤਾਂ ਹੀ ਨਹੀਂ ਆਉਂਦੀ ਸੀਗੀ, ਜੱਸੀ ਦੀਦੀ ਆਈ ਵੀ ਸੀ 4 ਦਿਨ, ਮੈਂ ਕਿਹਾ ਐਂ ਕਹੂਗੀ ਮੈਨੂੰ ਛੱਡ ਕੇ ਵਗ ਗਈ।
ਚਲੋ ਉਹ ਵੀ ਤੇਰੀ ਗੱਲ ਠੀਕ ਆ ਬਾਈ।
ਲਾ ਗਿਆ ਕਾਲੇ ਤੂੰ ਵੀ?
ਹਾਂ ਮਾਂ, ਮੈਂ ਤਾਂ ਹੁਣੀ ਆ ਕੇ ਹੀ ਬੈਠਾ ਹਜੇ।
ਆ ਪੀ ਲਓ ਪੁੱਤ, ਚੱਕ ਲਓ ਚਾਹ।
ਆ ਲੈ ਬਈ ਕਾਲੇ, ਤੂੰ ਵੀ ਚੱਕ ਲੈ ਜਾ ਉਹਦੀ, ਤੇ ਮੰਮੀ ਤੁਸੀਂ ਲੈ ਕੇ ਜਾ ਉਹਦੀ।
ਕੋਈ ਨਹੀਂ ਬੇਟੇ, ਤੁਸੀਂ ਪੀਓ, ਮੈਂ ਲੈ ਕੇ ਆਉਣੀ ਆ।
ਪੀ ਲਓ ਬਾਈ ਅਰਸ਼। ਬਾਹਲੀ ਕਾਲ ਕਰਦਾ ਬਾਈ ਯਾਰ, ਰਹਿੰਦੇ ਅੱਜ ਤਾਂ।
ਲੈ ਪੁੱਤ, ਮੁੜ ਵੀ ਚੱਲੇ, ਰਹਿ ਜਾਂਦੇ ਨਾ।
ਉਹ ਬਾਈ ਯਾਰ ਤੈਨੂੰ ਪਤਾ ਕੱਲਾ ਜਾਣਾ, ਫਿਰ ਕਰਦਾ ਰਹਿੰਦਾ।
ਬਸ ਮੰਮੀ, ਕੰਮ ਕੁਮ ਕਰਨਾ ਹੋਊਗਾ ਇਹਨੇ ਕੋਈ।
ਹੋਰ ਮੈਨੂੰ ਤਾਂ ਐਸੀ ਮਹਾ ਰਾਤ ਰਹੂੰਗੀ ਚੱਲ।
ਤੇ ਨਾਲੇ ਕਾਲੇ, ਮੈਂ ਉਹ ਜ਼ਮੀਨ ਜਿਹੜਾ ਹੱਲ ਵੀ ਕਰਦਾ, ਠੀਕ ਹੈ ਤੇਰਾ, ਤੈਨੂੰ ਕਰਦਾ ਕਦੋਂ ਤੱਕ ਫੋਨ, ਠੀਕ ਹੈ ਮੈਂ?
ਨਾ ਕੋਈ ਗੱਲ ਨਹੀਂ ਬਈ, ਟੈਨਸ਼ਨ ਨਾ ਲੈ।
ਹਾਂ, ਤੇ ਟੈਨਸ਼ਨ ਨਾਲ ਨਹੀਂ, ਸਾਰਾ ਉਹ ਕਰਵਾ ਦੂੰ ਮੈਂ। ਹੁਣ ਤਾਂ ਹਰਸ਼ ਵੀ ਠੀਕ ਹੋ ਗਈ ਦੇਖ।
ਠੀਕ ਹੈ। ਹਾਂ ਹਾਂ, ਕੋਈ ਨਹੀਂ, ਮੈਂ ਉਹ ਕਾਗਜ਼ ਪੱਤਰ ਜੀ ਤਿਆਰ ਕਰਾਈ ਹੈ ਨਾ, ਤੁਸੀਂ ਆ ਕੇ ਸਾਈਨ ਕਰ ਜਿਓ ਬਸ।
ਠੀਕ ਆ, ਚਲੋ।
ਤੇ ਰਹਿ ਜਾਂਦੇ ਨੇ ਪੁੱਤ ਅੱਜ ਦਾ ਦਿਨ, ਕੱਲ ਨੂੰ ਵਗ ਜਾਂਦੇ ਬੇਟੇ।
ਮੰਮੀ ਤੁਹਾਨੂੰ ਪਤਾ ਇਕੱਲਾ ਜਾਣਾ, ਫਿਰ ਖੇਤ ਖੂਤ ਦਾ ਵੀ ਕਰਨਾ ਪੈਂਦਾ ਸਾਰਾ ਮੈਨੂੰ।
ਕੀ ਹੁੰਦਾ ਸੀ, ਮਸਾ ਤਾਂ ਆਇਆ, ਮੈਂ ਤਾਂ ਆਖਿਆ ਕਿ ਰਾਤ ਰਹਿਣਗੇ।
ਚਲ ਕੋਈ ਗੱਲ ਨਹੀਂ, ਮਿਲ ਗਏ ਨਹੀਂ ਬਹੁਤਾ, ਫਿਰ ਆ ਜਾਏ, ਕੋਈ ਗੱਲ ਨਹੀਂ। ਵਿੱਚ ਤੁਸੀਂ ਕਿਹੜਾ ਮਾਰ ਲਿਓ, ਦੋਨੇ ਨੇ ਆ ਜਾਇਓ, ਤੁਹਾਨੂੰ ਬਹੁਤ ਟਾਈਮ ਹੋ ਗਿਆ ਇਹਨੂੰ।
ਆਵਾਂਗੇ ਪੁੱਤ, ਚੰਗਾ।
ਚਲ ਠੀਕ ਆ ਮੰਮੀ।
ਚੰਗਾ ਬੇਟੇ।
ਠੀਕ ਆ ਮੰਮੀ ਜੀ।
ਚੰਗਾ ਪੁੱਤ।
ਠੀਕ ਆ ਵੀ
ਚੰਗਾ ਬਈ ਅਰਸ਼।
ਠੀਕ ਆ ਵੀਰੇ।
ਕਾਲੇ, ਠੀਕ ਆ। ਉਧਰ ਟੈਨਸ਼ਨ ਨਾ, ਠੀਕ ਆ ਉਹ ਕੰਮ 'ਚ ਤੂੰ।
ਤੇ ਨਾਲੇ ਬੇਟੇ ਮੈਨੂੰ ਫੋਨ ਕਰਦੀ ਜਾ ਕੇ, ਚੰਗਾ? ਨਾਲੇ ਉਹ ਵੀ ਗੱਲ ਕਰ ਲਿਆ ਕਰ ਫੋਨ ਤੇ, ਜਮੀ ਨਹੀਂ ਫੋਨ ਫਾਨ ਲਾਉਂਦੀ ਹੈਗੀ।
ਕੋਈ ਨਹੀਂ ਮੰਮੀ, ਕਰ ਲੂੰਗੀ ਮੈਂ ਫੋਨ, ਕਰੂੰਗੀ ਜਾ ਕੇ ਤੁਹਾਨੂੰ ਜਦੋਂ ਪਹੁੰਚ ਗਏ।
ਲਾਇਆ ਕਰ ਪੁੱਤ, ਦੱਸ ਦੇ ਮੈਨੂੰ ਜਾ ਕੇ ਵੀ ਅਸੀਂ ਪਹੁੰਚ ਗਏ।
ਠੀਕ। ਚਲ ਠੀਕ ਆ ਮੰਮੀ।
ਹੋਰ ਬਾਈ, ਸ਼ਾਮ ਨੂੰ ਤਾਂ ਕਰ ਲਿਆ ਕਰੋ ਫੋਨ ਹੈ।
ਕੋਈ ਗੱਲ ਨਹੀਂ ਬਾਈ ਕਾਲੇ, ਕਰ ਲਿਆ ਕਰਾਂ, ਠੀਕ ਆ?
ਠੀਕ ਆ ਵੀਰੇ।
ਹੋਰ ਮੈਂ ਤਾਂ ਕਹਿੰਦਾ ਸੀ ਰਹਿੰਦੇ, ਮਸਾਂ ਆਏ ਹੋ ਇੰਨੇ ਚਿਰ ਬਾਅਦ।
ਠੀਕ ਆ ਅੰਮੀ। ਨਹੀਂ ਨਹੀਂ, ਇਹ ਸਰਦਾ ਹੁੰਦਾ ਕਾਲੇ, ਪੱਕਾ ਰਹਿ ਜਾਂਦਾ ਬਾਈ ਮੈਂ।
ਚੱਲ ਠੀਕ ਆ ਬਾਈ, ਕੋਈ ਗੱਲ ਨਹੀਂ ਫਿਰ ਹੈ।
ਚੱਲ ਠੀਕ ਆ ਬਾਈ ਕਾਲੇ, ਠੀਕ ਆ।
ਚੰਗਾ।
ਚੰਗਾ ਅੰਮੀ।
ਠੀਕ ਹੈ ਪੁੱਤ, ਆ ਚੁੰਨੀ ਪੋਚ ਲੈ ਪੁੱਤ।
ਬਾਗੇ।
ਲੈ ਪੁੱਤ, ਕੀ ਗਏ ਕੀ ਆਏ, ਮਿੰਟ 'ਚ ਮੁੜ ਗਈ ਕੁੜੀ ਜੀ ਆ ਕੇ।
ਚੱਲ ਕੋਈ ਨਾ ਮਾਂ, ਮਿਲ ਤਾਂ ਗਏ, ਤੇਰੀ ਟੈਨਸ਼ਨ ਦੂਰ ਹੋ ਗਈ। ਕਿੱਦਾਂ ਦੀ ਕਹੀ ਜਾਂਦੀ ਸੀ ਅਰਸ਼ ਨਹੀਂ ਆਉਂਦੀ, ਅਰਸ਼ ਨਹੀਂ ਆਉਂਦੀ।
ਉਹ ਤਾਂ ਠੀਕ ਹੈ ਪੁੱਤ।
ਜੱਸੀ ਖਾਲ ਪੁੱਤ, ਲੈ ਮੈਂ ਸੰਨੀ ਨਾਲ ਲਾ ਦਾਂ।
ਲੈ ਮੰਮੀ।
ਲਿਆ ਲੈ, ਹਜੇ ਤੱਕ ਨਹੀਂ ਆਇਆ ਮੁੰਡਾ, ਜਾ ਉੱਥੇ ਜਾ ਕੇ ਬਹਿ ਗਿਆ, ਨਾ ਸੋਚਣਾ ਫਿਕਰ ਪਿੱਛੋਂ।
ਮੰਮੀ, ਤੂੰ ਸੰਨੀ ਰਲਾ, ਮੈਂ ਫੋਨ ਲਾ ਕੇ ਪੁੱਛਦੀ ਆ ਉਹਨਾਂ ਨੂੰ।
ਚੰਗਾ ਪੁੱਤ।
ਲੈ ਮੰਮੀ, ਆ ਗਏ ਵੀਰੇ ਹੋਰ ਵੀ।
ਚੱਲ ਆਪੀ ਸੰਨੀ ਲਾ ਦੂਗੀ, ਚੱਲ ਗਰਮੀ ਵਾਲੀ ਆ, ਚੱਲ ਚੱਲੀਏ।
ਕਰਦੇ ਰੇ।
ਕੀ ਹੋ ਰਿਹਾ ਮਾਂ?
ਆ ਗਏ ਪੁੱਤ?
ਹੋਰ ਮਾਂ, ਗਰਮੀ ਵਾਲੀ ਸੀਗੀ, ਪੰਗੀ ਲੈ ਲੈ ਜਾ ਕੇ ਮੈਂ ਤਾਂ।
ਹਾਂ ਪੁੱਤ, ਤੂੰ ਅੰਦਰ ਆ ਜਾ, ਗਰਮੀ ਵਾਲੀ ਆ, ਇਹਨੂੰ ਕਹਦੇ ਕੱਪੜੇ ਬਦਲ ਕੇ ਸੰਨੀ ਲਾ ਦੂਗੀ।
ਚੱਲ ਨਹੀਂ, ਕੱਪੜੇ ਬਦਲ, ਸੰਨੀ ਰਲਾ, ਠੀਕ ਆ? ਮੈਂ ਲੈ ਲਿਆ ਤੇਰੇ ਪੇਕਿਆਂ ਨੂੰ, ਠੀਕ ਆ ਹੁਣ ਮੈਂ ਤੈਨੂੰ।
ਠੀਕ। ਠੀਕ ਹੈ।
ਚਲੋ।
ਚੱਲ ਮੈਂ।
ਮੋਟਰਸਾਈਕਲ ਵੀ ਸ਼ਾਮੀ ਲਾ ਦਾਂ।
ਪੁੱਤ, ਤੂੰ ਇੰਨਾ ਟਾਈਮ ਤਾਂ ਲਾਇਆ, ਕੋਈ ਗੱਲਬਾਤ ਦਾ ਪਤਾ ਲੱਗਿਆਗਾ?
ਨਾ ਮਾਂ, ਕੋਈ ਗੱਲਬਾਤ ਦਾ ਪਤਾ ਨਹੀਂ ਲੱਗਿਆ ਹੈਗਾ, ਕੋਈ ਗੱਲਬਾਤ ਹੀ ਨਹੀਂ ਕਰੀ ਉਹਨਾਂ ਨੇ ਤਾਂ।
ਅੱਛਾ ਪੁੱਤ, ਕੋਈ ਗੱਲ ਵੀ ਨਹੀਂ ਛੇੜੀ ਉਹਨਾਂ ਨੇ?
ਨਾ ਮਾਂ, ਉਹਨਾਂ ਨੇ ਤਾਂ ਕੋਈ ਗੱਲ ਨਹੀਂ ਛੇੜੀ ਹੈਗੀ। ਹਜੇ ਆਉਣ ਵੇਲੇ ਮੈਂ ਕਿਹਾ ਵੀ ਕਾਲਿਆ ਉਹ ਦੱਸਦੀ ਮੈਨੂੰ ਹਨਾ ਵੀ ਮੈਂ ਕਰਵਾ ਦੂੰ ਕੰਮ ਆ ਕੇ ਤੇਰਾ। ਹਜੇ ਮੈਨੂੰ ਕਹਿੰਦਾ ਕੋਈ ਗੱਲ ਨਹੀਂ ਬਾਈ, ਤੂੰ ਟੈਨਸ਼ਨ ਨਾ ਲੈ, ਮੈਂ ਕਰ ਦੂੰ ਫੋਨ ਤੈਨੂੰ। ਪਹਿਲਾਂ ਦਸ ਦਸ ਫੋਨ ਕਰੀ ਜਾਂਦਾ ਰਹਿੰਦਾ ਦਿਨ ਵਿੱਚ ਦੀ।
ਜਿਹੜਾ ਪੁੱਤ ਇਹ ਉੱਤਾ ਜਾਂ ਚੱਕਦੇ, ਮੈਂ ਤਾਂ ਲੱਗਦਾ ਇਹਨਾਂ ਨੇ ਕੰਮ ਕਰ ਲਿਆ। ਤਾਂ ਕਹਿੰਦਾ ਪੁੱਤ ਉਹ ਬੰਦਾ ਮੁੱਕਰਿਆਗਾ, ਉਹਨੂੰ ਕੀ ਲੋੜ ਸੀਗੀ, ਹੁਣ ਤਾਂ ਵਧੀਆ ਪੈਸੇ ਹੀ ਬਣਦੇ ਸੀਗੇ।
ਸ਼ੱਕ ਤਾਂ ਮਾਂ ਮੈਨੂੰ ਵੀ ਲੱਗਦਾਗਾ, ਜੇ ਉਹਨੇ ਕੰਮ ਨਾ ਕਰਵਾਇਆ ਹੁੰਦਾ ਫਿਰ ਤਾਂ ਉਹਨੇ ਮਿੰਨਤਾਂ ਜਿਹੀਆਂ ਕਰਨੀਆਂ ਸੀਗੀਆਂ ਮੇਰੀਆਂ ਵੀ ਬਾਈ ਬਣ ਕੇ ਕਰਵਾ ਕੇ ਜਾਈਆਂ ਕੰਮ ਮੇਰਾ।
ਮੈਂ ਤਾਂ ਤੈਨੂੰ ਐਂ ਕਹਿੰਦੀ ਆ ਪੁੱਤ, ਜੱਸੀ ਨੂੰ ਤੋਰ, ਇਹ ਸਿਰੇ ਤੋਂ ਪਤਾ ਕਰੂਗੀ, ਫੇਰ ਹੀ ਆਪਾਂ ਨੂੰ ਪਤਾ ਲੱਗੂਗਾ।
ਚੱਲ ਠੀਕ ਆ ਮਾਂ, ਮੈਂ ਕਰਦਾ ਭੈਣ ਨਾਲ ਗੱਲ, ਉਹਨੂੰ ਭਾਜੀ ਤੋੜ ਦਿਆਂਗੇ।
ਕਰ ਲੈ ਪੁੱਤ ਗੱਲ ਉਹਦੇ ਨਾਲ।